ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰ ਸੰਗਤ ਜੀ, ਆਪ ਜੀ ਨੇ ਨਿਤਨੇਮ ਦੇ ਜਾਪ ਸਰਵਣ ਕੀਤੇ, ਉਪਰੰਤ ਸ਼ਬਦ ਕੀਰਤਨ ਸਰਵਣ ਕੀਤਾ। ਉਪਰੰਤ ਆਪ ਜੀ ਨੇ ਹੁਕਮਨਾਮਾ ਅਤੇ ਜੋ ਅੱਜ ਮਹੀਨਾ ਚੜ੍ਹਿਆ ਹੈ ਜੇਠ ਦਾ, ਉਸ ਦੇ ਪਾਠ ਸਰਵਣ ਕੀਤਾ। ਹੁਣ ਕਰੋ ਕਿਰਪਾ, ਦਿਓ ਅਸ਼ੀਰਵਾਦ। ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਉਹ ਮਹੀਨਾ ਚੜ੍ਹਿਆ ਹੈ ਜੇਠ ਦਾ, ਇਸ ਗੁਰਬਾਣੀ ਸੰਬੰਧੀ ਆਪਾਂ ਵਿਚਾਰ ਕਰ ਲਈਏ ਜੀ। ਅੱਜ ਸੰਗਰਾਂਦ ਹੈ ਜੀ। ਸੰਗਰਾਂਦ ਦਾ ਅਰਥ ਹੁੰਦਾ ਸ਼ੁਭ ਕ੍ਰਾਂਤੀ। ਜਿਹੜਾ ਵੀ ਮਹੀਨਾ ਆਉਂਦਾ ਹੈ ਨਾ, ਨਵਾਂ ਚੜ੍ਹਦਾ, ਉਹਦੇ ਤੇ ਮੌਸਮ ਦੇ ਵਿੱਚ ਬਦਲਾਵ ਆਉਂਦਾ ਹੈ। ਪਹਿਲਾਂ ਵਿਸਾਖ ਦਾ ਮਹੀਨਾ ਚੜ੍ਹਿਆ ਸੀ, ਉਸ ਮਹੀਨੇ ਦੇ ਵਿੱਚ ਤਪਸ਼ ਤੇ ਗਰਮੀ ਵਧੀ। ਹੁਣ ਜੋ ਜੇਠ ਦਾ ਮਹੀਨਾ ਚੜ੍ਹਿਆ ਹੈ, ਇਹਦੇ ਵਿੱਚ ਹੋਰ ਤਪਸ਼ ਤੇ ਗਰਮੀ ਵਧਣੀ ਹੈ। ਇਹ ਰੁੱਤਾਂ ਜਿਹੜੀਆਂ ਛੇ ਸੰਸਾਰ ਦੀਆਂ ਅਕਾਲ ਪੁਰਖ ਵਾਹਿਗੁਰੂ ਨੇ ਬਣਾਈਆਂ, ਇਹ ਸਮੇਂ-ਸਮੇਂ ਤੇ ਆਉਂਦੀਆਂ ਨੇ ਤੇ ਉਹਨਾਂ ਮਹੀਨਿਆਂ ਦੇ ਨਾਲ ਹੀ ਸੰਬੰਧਿਤ ਨੇ। ਜਿਸ ਤਰ੍ਹਾਂ ਚੇਤ ਦੇ ਵਿੱਚ ਤੇ ਅੱਸੂ ਦੇ ਵਿੱਚ ਮਿੱਠੀ ਰੁੱਤ ਆ ਜਾਂਦੀ ਹੈ ਤੇ ਮਾਘ ਮਹੀਨੇ ਦੇ ਵਿੱਚ ਪੂਰੀ ਸਰਦੀ ਹੁੰਦੀ ਹੈ, ਉਸੇ ਤਰ੍ਹਾਂ ਹੀ ਜੇਠ ਦੇ ਮਹੀਨੇ ਦੇ ਵਿੱਚ ਪੂਰੀ ਗਰਮੀ ਹੁੰਦੀ ਹੈ। ਜੇਠ ਜੇਠ ਐਸਾ ਸ਼ਬਦ ਹੈ ਜਿਹੜਾ ਪੰਜਾਬੀ ਸੱਭਿਆਚਾਰ ਦੇ ਵਿੱਚ ਵੱਡਿਆਂ ਵਾਸਤੇ ਵਰਤਿਆ ਜਾਂਦਾ ਸੀ। ਜਿਹੜਾ ਵੱਡਾ ਪੁੱਤਰ ਹੁੰਦਾ ਸੀ ਪਰਿਵਾਰ ਦੇ ਵਿੱਚ, ਉਸ ਨੂੰ ਜੇਠਾ ਪੁੱਤਰ ਕਿਹਾ ਜਾਂਦਾ ਸੀ ਅਤੇ ਜਿਸ ਬੀਬੀ ਦਾ ਘਰ ਵਾਲੇ ਦਾ ਵੱਡਾ ਭਰਾ ਹੁੰਦਾ ਸੀ, ਉਸ ਨੂੰ ਜੇਠ ਕਿਹਾ ਜਾਂਦਾ ਸੀ। ਜੇਠ ਬੜਾ ਸਤਿਕਾਰ ਦਾ ਤੇ ਵੱਡੇ ਦਾ ਸ਼ਬਦ ਸੀ। ਇਹ ਜਿਹੜਾ ਮਹੀਨਾ ਜੇਠ ਆ, ਇਹ ਵੀ ਸਾਰਿਆਂ ਮਹੀਨਿਆਂ ਤੋਂ ਵੱਡਾ ਹੈ। ਇਸ ਮਹੀਨੇ ਤੋਂ ਅਗਲੇ ਮਹੀਨੇ ਜਾ ਕੇ ਹਾੜ ਦੇ ਵਿੱਚ ਫਿਰ ਦਿਨ ਘਟਣੇ ਸ਼ੁਰੂ ਹੋ ਜਾਂਦੇ, ਮਿੰਟ ਮਿੰਟ ਕਰਕੇ ਸਕਿੰਟਾਂ ਦੇ ਹਿਸਾਬ ਨਾਲ ਦਿਨਾਂ ਦੀ ਲੰਬਾਈ ਘਟਦੀ ਜਾਂਦੀ ਹੈ। ਇਸ ਕਰਕੇ ਇਹ ਮਹੀਨਾ ਜੇਠ ਹੈ ਜਿਹੜਾ, ਇਸ ਸੰਬੰਧੀ ਗੁਰੂ ਮਹਾਰਾਜ ਜੀ ਨੇ ਫਰਮਾਇਆ ਹੈ, ਹਰ ਜੇਠ ਉਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵਾਨਾ। ਇਹ ਜੇਠ ਮਹੀਨਾ ਨਾ ਜਿਹੜਾ, ਇਹਦੇ ਅੱਗੇ ਸਾਰੇ ਨਿਉ ਜਾਂਦੇ ਆ, ਸਾਰੇ ਹੀ ਨਿਉ ਜਾਂਦੇ। ਇੰਨੀ ਗਰਮੀ ਹੋ ਜਾਂਦੀ ਹੈ ਕਿ ਹਰ ਇੱਕ ਵਿਅਕਤੀ ਨੂੰ, ਪੰਛੀਆਂ ਨੂੰ ਪਾਣੀ ਵਾਲਾ, ਠੰਡੇ ਠੰਡ ਵਾਲਾ ਟਿਕਾਣਾ ਭਾਲਣਾ ਪੈਂਦਾ ਹੈ। ਤੇ ਜਿਹੜਾ ਜੇਠ ਹੁੰਦਾ ਨਾ ਘਰ ਦੇ ਵਿੱਚ, ਉਹਦਾ ਸਾਰੇ ਸਤਿਕਾਰ ਕਰਦੇ ਨੇ। ਜੇਠੇ ਪੁੱਤਰ ਦਾ ਛੋਟੇ ਭਰਾ ਜਿਹੜੇ, ਉਹ ਵੀ ਸਤਿਕਾਰ ਕਰਦੇ ਨੇ, ਉਸੇ ਅੱਗੇ ਨਿਉ ਕੇ ਚੱਲਦੇ ਹਨ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜਿਸ ਨੂੰ ਅਸੀਂ ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਦਾਮਨ ਦੇ ਨਾਲ ਲੱਗ ਜਾਂਦੇ ਆ ਨਾ, ਤੇ ਫਿਰ ਸਾਨੂੰ ਕੋਈ ਰੋਕ ਨਹੀਂ ਸਕਦਾ, ਸਾਡੇ ਤੇ ਕੋਈ ਬੰਨ ਨਹੀਂ ਪਾ ਸਕਦਾ, ਸਾਨੂੰ ਕੋਈ ਉਹਨਾਂ ਤੋਂ ਪਿੱਛੇ ਨਹੀਂ ਕਰ ਸਕਦਾ। ਹਰ ਸੱਜਣ ਦਾਮਣ ਲੱਗਿਆਂ, ਉਹਦੇ ਦਾਮਨ ਦੇ ਨਾਲ ਜਦੋਂ ਅਸੀਂ ਲੱਗ ਜਾਂਦੇ ਆ, ਪਰਮਾਤਮਾ ਦੇ ਜਦੋਂ ਨਾਮ ਜਪਣ ਲੱਗ ਪੈਂਦੇ ਆ, ਫਿਰ ਸਾਨੂੰ ਕੋਈ ਰੋਕ ਨਹੀਂ ਸਕਦਾ ਇਸ ਗੱਲ ਤੋਂ, ਸਾਡੇ ਤੇ ਕੋਈ ਬੰਦਸ਼ ਨਹੀਂ ਲਾ ਸਕਦਾ ਕਿ ਤੁਸੀਂ ਵਾਹਿਗੁਰੂ ਦਾ ਨਾਮ ਨਾ ਜਪੋ, ਤੁਸੀਂ ਗੁਰਦੁਆਰੇ ਕਿਉਂ ਜਾਂਦੇ ਜੋ, ਤੁਸੀਂ ਨਿਤਨੇਮ ਕਿਉਂ ਕਰਦੇ ਜੋ। ਜਦੋਂ ਅਸੀਂ ਕਰਨ ਲੱਗ ਪੈਂਦੇ ਆ, ਫਿਰ ਸਾਨੂੰ ਕੋਈ ਰੋਕ ਨਹੀਂ ਸਕਦਾ, ਕਿਸੇ ਵਿੱਚ ਐਸੀ ਸ਼ਕਤੀ ਨਹੀਂ ਕਿ ਸਾਨੂੰ ਰੋਕ ਸਕੇ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਜਿਹੜਾ ਨਾਮ ਹੈ ਨਾ, ਇਹ ਬਹੁਤ ਜ਼ਿਆਦਾ ਕੀਮਤੀ ਹੈ, ਮਾਣਕਾਂ ਨਾਲੋਂ, ਮੋਤੀਆਂ ਨਾਲੋਂ, ਹਰ ਚੀਜ਼ ਨਾਲੋਂ ਕੀਮਤੀ ਹੈ, ਤੇ ਇਹਨੂੰ ਸੰਨ ਨਹੀਂ ਲਾ ਸਕਦਾ ਕੋਈ। ਸੰਨ ਪਿਛਲੇ ਜ਼ਮਾਨੇ 'ਚ ਚੋਰ ਲਾਉਂਦੇ ਹੁੰਦੇ ਸੀ, ਕਿਸੇ ਦੇ ਘਰ ਦੇ ਪਿਛਲੇ ਪਾਸੇ ਮੋਰਾ ਕਰਕੇ ਉਹਨਾਂ ਦੇ ਘਰ ਦੇ ਵਿੱਚ ਵੜ ਜਾਣਾ ਤੇ ਉਹਨਾਂ ਦੇ ਘਰ ਦੇ ਵਿੱਚ ਚੋਰੀ ਕਰ ਲੈਣੀ। ਇਸ ਤਰ੍ਹਾਂ ਜਿਹੜਾ ਨਾਮ ਹੈ ਨਾ, ਜਦੋਂ ਸਾਡੇ ਮਨ ਦੇ ਵਿੱਚ ਵਸ ਜਾਂਦਾ ਕਿ ਅਸੀਂ ਨਾਮ ਜਪਣ ਲੱਗ ਪੈਂਦੇ ਹਾਂ, ਗੁਰਬਾਣੀ ਕੰਠ ਕਰ ਲੈਂਦੇ ਹਾਂ, ਇਹਨੂੰ ਕੋਈ ਚੁਰਾ ਨਹੀਂ ਸਕਦਾ, ਇਹਨੂੰ ਸੰਨ ਲਾ ਕੇ ਸਾਡੇ ਕੋਲੋਂ ਖੋਹ ਕੋਈ ਨਹੀਂ ਸਕਦਾ। ਜਿਹੜੀ ਜੋ ਵੀ ਅਸੀਂ ਪੜ੍ਹਾਈ ਕਰ ਲਈ, ਜਿਹੜੀ ਵਿਦਿਆ ਪੜ੍ਹ ਲਈ, ਜਦੋਂ ਵੰਡੀਆਂ ਪੈਂਦੀਆਂ ਘਰ ਦੇ ਵਿੱਚ, ਜਾਇਦਾਦਾਂ ਵੰਡੀਆਂ ਜਾਂਦੀਆਂ, ਕੋਠੀਆਂ ਵੰਡੀਆਂ ਜਾਂਦੀਆਂ, ਮਕਾਨ ਵੰਡੇ ਜਾਂਦੇ ਆ, ਪਰੰਤੂ ਜਿਹੜਾ ਪੜ੍ਹਾਈ ਕਰ ਗਿਆ ਕੋਈ ਤਿੰਨਾਂ ਚੋਂ ਭਰਾਵਾਂ ਦੇ ਵਿੱਚੋਂ, ਉਹਦੀ ਪੜ੍ਹਾਈ ਵੰਡੀ ਨਹੀਂ ਜਾ ਸਕਦੀ, ਨਾ ਕੋਈ ਖੋਹ ਹੀ ਸਕਦਾ ਤੇ ਨਾ ਕੋਈ ਉਹਨੂੰ ਚੋਰੀ ਹੀ ਕਰ ਸਕਦਾ ਹੈ। ਰੰਗ ਸਭੇ ਨਾਰਾਇਣੈ ਜੇਤੇ ਮਨ ਭਾਵਨ। ਜਿਹੜੇ ਰੰਗ ਕੁਦਰਤ ਨੇ ਬਣਾਏ ਨਾ, ਕੁਦਰਤ ਨੇ ਸੱਤ ਰੰਗ ਬਣਾਏ ਸੀ। ਹੁਣ ਸਮੇਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਤਰੱਕੀ ਹੁੰਦੀ ਗਈ, ਰੰਗਾਂ ਨੂੰ ਮਿਲਾ ਮਿਲਾ ਕੇ ਤੇ ਕਿੰਨੇ ਦੇ ਕਿੰਨੇ ਰੰਗ ਬਣਾ ਲਏ। ਉਹ ਸਭ ਕੁਦਰਤ ਨੇ ਬਣਾਏ ਸੀ, ਨਾਰਾਇਣ ਨੇ ਬਣਾਏ ਸੀ, ਉਸ ਪ੍ਰਭੂ ਨੇ ਬਣਾਏ ਸੀ। ਤੇ ਰੰਗ ਉਹੋ ਹੀ ਚੰਗਾ ਹੈ ਜਿਹੜਾ ਸਾਡੇ ਮਨ ਨੂੰ ਭਾ ਜਾਂਦਾ ਹੈ, ਜਿਹੜਾ ਸਾਡੇ ਮਨ ਨੂੰ ਰੰਗ ਭਾ ਗਿਆ, ਜਿਹੜੀ ਰੁੱਤ ਸਾਡੇ ਮਨ ਨੂੰ ਭਾ ਗਈ, ਜਿਹੜੀ ਰੁੱਤ ਦੇ ਵਿੱਚ ਅਸੀਂ ਵਾਹਿਗੁਰੂ ਦੇ ਨਾਮ ਨਾਲ ਜੁੜ ਗਏ, ਸਾਡੇ ਵਾਸਤੇ ਉਹੋ ਹੀ ਚੰਗਾ ਹੈ। ਇਹ ਕਿਸੇ ਕੋਈ ਜ਼ਬਰਦਸਤੀ ਨਹੀਂ ਕਿਸੇ ਤੇ ਕਿ ਤੂੰ ਆਹ ਰੰਗ ਪਾ। ਜਿਸ ਤਰ੍ਹਾਂ ਆਪਣੇ ਤੇ ਕੋਈ ਜ਼ਬਰਦਸਤੀ ਨਾ ਘਰ ਦੇ ਵਿੱਚ ਕਿ ਤੂੰ ਇਹੋ ਰੰਗ ਦੇ ਕੱਪੜੇ ਪਹਿਨ, ਤੂੰ ਇਹੋ ਕੰਮ ਕਰ, ਇਸੇ ਤਰ੍ਹਾਂ ਹੀ ਨਾਮ ਜਪਣ ਦਾ ਕੋਈ ਟਾਈਮ ਨਹੀਂ, ਕੋਈ ਸਮਾਂ ਨਹੀਂ, ਕੋਈ ਇਹ ਨਹੀਂ ਕਿ ਕਿਹੜੇ ਸਮੇਂ ਜਪਿਆ ਜਾ ਸਕਦਾ ਹੈ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਕਿਸੇ ਟਾਈਮ ਤੇ ਵੀ ਨਾਮ ਜਪਿਆ ਜਾ ਸਕਦਾ ਹੈ ਤੇ ਕਿਸੇ ਵੀ ਰੁੱਤ ਦੇ ਵਿੱਚ, ਕਿਸੇ ਰੰਗ ਦੇ ਵਿੱਚ ਬਹਿ ਕੇ, ਜੇ ਤੁਸੀਂ ਬੈਠੇ ਹੋ ਕਿਤੇ ਤੇ ਆਪਣੇ ਘਰ ਦੇ ਵਿੱਚ ਬੈਠੇ ਹੋ, ਭਾਵੇਂ ਨਹੀਂ ਨਹਾਤੇ, ਜੇ ਬਿਨਾਂ ਨਹਾਤਿਆਂ ਤੋਂ ਵੀ ਨਾਮ ਜਪ ਲਿਆ ਹੈ ਨਾ, ਤੇ ਨਾਮ ਤੁਹਾਡਾ ਖੋਹ ਕੋਈ ਨਹੀਂ ਸਕਦਾ, ਨਾਮ ਨਾਮ ਹੀ ਹੈ।
ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਅਕਾਲ ਪੁਰਖ ਵਾਹਿਗੁਰੂ ਚਾਹੁੰਦਾ ਹੈ ਨਾ, ਤੇ ਸਾਰੇ ਜੀ ਉਹੋ ਹੀ ਕਰਦੇ ਨੇ। ਜਿਹੜੀ ਕਿਰਤ ਹੈ ਨਾ, ਕਿਰਤ ਉਹ ਵਾਹਿਗੁਰੂ ਨੇ ਸਾਡੇ ਸਿਰ ਪਾਈ ਹੈ, ਕਿਹਨੇ ਕਿਹੜੀ ਕਿਰਤ ਕਰਨੀ ਹੈ। ਤੇ ਇਹ ਪਿਛਲੇ ਸਮੇਂ ਦੇ ਵਿੱਚ ਕਿਰਤਾਂ ਦੇ ਉੱਤੋਂ ਹੀ ਜਾਤ ਬਰਾਦਰੀਆਂ ਬਣਾ ਦਿੱਤੀਆਂ ਗਈਆਂ। ਜਿਹੜਾ ਦਰਖਤ ਕੱਟਦਾ ਸੀ, ਦਰਖਤ ਨੂੰ ਕਹਿੰਦੇ ਤਰ, ਦਰਖਤ ਨੂੰ ਕੱਟਣ ਵਾਲੇ ਨੂੰ ਕਹਿਤਾ ਤਰਖਾਣ। ਜਿਹੜਾ ਚੰਮ ਦਾ ਕਰਨ ਲੱਗ ਕੰਮ ਕਰਨ ਲੱਗ ਪਿਆ, ਉਹਨੂੰ ਕਹਿ ਦਿੱਤਾ ਚੰਮ ਜਮਾ ਯਾਰ ਚਮਿਆਰ। ਜਿਹੜਾ ਸੋਨੇ ਦਾ ਕੰਮ ਕਰਨ ਲੱਗ ਪਿਆ, ਉਹਨੂੰ ਕਹਿ ਦਿੱਤਾ ਸੁਨਿਆਰ। ਇਸ ਕਰਕੇ ਇਹ ਜਿੰਨੀਆਂ ਵੀ ਜਾਤ ਬਰਾਦਰੀਆਂ ਬਣੀਆਂ ਨੇ ਨਾ, ਇਹ ਕੰਮਾਂ ਦੇ ਆਧਾਰਿਤ ਬਣੀਆਂ ਨੇ। ਤੇ ਵਾਹਿਗੁਰੂ ਨੇ ਕੋਈ ਉੱਤੋਂ ਜਾਤ ਬਰਾਦਰੀ ਬਣਾ ਕੇ ਸਾਡੇ ਵਾਸਤੇ ਨਹੀਂ ਭੇਜੀ। ਉਹਨੇ ਸੰਸਾਰ ਸਾਰਾ ਇੱਕ ਹੀ ਤਰ੍ਹਾਂ ਨਾਲ ਪੈਦਾ ਕੀਤਾ ਹੈ। ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਭਗਤ ਕਬੀਰ ਜੀ ਨੇ ਪੰਡਤਾਂ ਨੂੰ ਕਹਿਤਾ ਸੀ, ਜੇ ਤੂੰ ਕਹਿੰਦਾ ਮੈਂ ਬ੍ਰਾਹਮਣ ਹਾਂ, ਤੇ ਅਸੀਂ ਵੀ ਜਿਸ ਤਰ੍ਹਾਂ ਸਾਡਾ ਮਾਤਾ ਦੇ ਗਰਭ ਦੇ ਵਿੱਚ ਪ੍ਰਵੇਸ਼ ਹੋਇਆ, ਜਿਸ ਤਰ੍ਹਾਂ ਅਸੀਂ ਪੈਦਾ ਹੋਏ, ਉਸ ਤਰ੍ਹਾਂ ਹੀ ਤੂੰ ਪੈਦਾ ਹੋਇਆ ਹੈ, ਤੂੰ ਹੋਰ ਕਿਸੇ ਰਸਤੇ ਕਿਉਂ ਨਹੀਂ ਤੇਰਾ ਜਨਮ ਹੋ ਗਿਆ? ਇਸ ਕਰਕੇ ਇਹ ਜਿੰਨੇ ਵੀ ਜੀਵ ਹੈ, ਜੋ ਵਾਹਿਗੁਰੂ ਕਹਿੰਦਾ ਹੈ ਉਹਦੇ ਹੁਕਮ ਅਨੁਸਾਰ ਹੀ ਕੰਮ ਕਰਦੇ ਨੇ। ਤੇ ਕਿਰਤ ਵਾਹਿਗੁਰੂ ਨੇ ਇਹਨਾਂ ਦੇ ਸਿਰ ਪਾ ਕੇ ਭੇਜੀ ਹੈ ਵੀ ਇਹ ਕਿਰਤ ਤੁਸੀਂ ਕਰਨੀ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਹੜੇ ਵਾਹਿਗੁਰੂ ਨੇ ਆਪਣੇ ਕਰ ਲਏ ਨਾ, ਆਪਣੇ ਨਾਲ ਲਾ ਲਏ, ਆਪਣੇ ਅੰਚਲ ਦੇ ਨਾਲ ਲਾ ਲਏ, ਆਪਣੇ ਗਲ ਦੇ ਨਾਲ ਲਾ ਲਏ, ਉਹਨਾਂ ਨੂੰ ਆਪਾਂ ਧੰਨ ਕਹਿੰਦੇ ਹਾਂ। ਆਪਾਂ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਭਾਈ ਬਹਿਲੋ ਜੀ, ਧੰਨ ਧੰਨ ਭਾਈ ਮੰਝ ਜੀ। ਜਦੋਂ ਜਾਈਦਾ ਨਾ, ਉਹਨਾਂ ਨੂੰ ਧੰਨ ਧੰਨ ਕਹੀਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ, ਗੁਰੂ ਮਹਾਰਾਜ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਾ ਲਿਆ ਸੀ ਤੇ ਉਹਨਾਂ ਨੂੰ ਆਪਣੇ ਕਹਿ ਦਿੱਤਾ ਸੀ ਕਿ ਇਹ ਸਾਡੇ ਨੇ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜਿਹੜਾ ਵਾਹਿਗੁਰੂ ਨੇ ਆਪ ਲੈ ਲਿਆ ਹੈ ਨਾ, ਨਾ ਤੇ ਉਹ ਵਿਛੜਦਾ ਹੀ ਹੈ ਤੇ ਨਾ ਮੁੜ ਕੇ ਉਹ ਰੋਂਦਾ ਹੀ ਹੈ। ਕਿਉਂਕਿ ਜਿਹੜੇ ਸੰਸਾਰਕ ਜੀਵ ਹੈ ਨਾ, ਜਦੋਂ ਕੋਈ ਜੀਵ ਇਸ ਦੁਨੀਆ ਤੋਂ ਜਾਂਦਾ ਹੈ ਤੇ ਬਾਕੀ ਸਾਰਾ ਟੱਬਰ ਵਰਲਾਪ ਕਰਦਾ ਹੈ, ਤੇ ਜਿਹੜੇ ਵਾਹਿਗੁਰੂ ਦੇ ਨਾਲ ਜੁੜ ਜਾਂਦੇ ਆ ਨਾ, ਨਾ ਤੇ ਉਹ ਵਿਛੜਦੇ ਹੀ ਆ ਤੇ ਨਾ ਮੁੜ ਕੇ ਉਹ ਰੋਂਦੇ ਹੀ ਫਿਰਦੇ, ਉਹਨਾਂ ਨੂੰ ਕੋਈ ਦੁੱਖ ਨਹੀਂ ਹੁੰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਜਾਣੇ, ਸੁੱਖ ਸਨੇਹ ਹੋਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ। ਐਸੇ ਗੁਰਮੁਖ ਹੋ ਜਾਂਦੇ ਆ, ਉਹਨਾਂ ਨੂੰ ਜੇ ਦੁੱਖ ਵੀ ਆ ਜਾਂਦਾ ਨਾ, ਜੇ ਸਿਰ ਦੇ ਉੱਤੇ ਆਰਾ ਰੱਖਿਆ ਜਾਂਦਾ ਤੇ ਫਿਰ ਵੀ ਵਾਹਿਗੁਰੂ ਦਾ ਧੰਨਵਾਦ ਕਰਦੇ ਨੇ ਤੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੰਦੇ ਨੇ। ਸਰੀਰ ਦੋ ਫਾੜ ਹੋ ਕੇ ਡਿੱਗ ਪੈਂਦਾ ਹੈ ਤੇ ਜਦੋਂ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਮ ਧਰਤ ਮਹੱਤ ਤੇ ਆਉਂਦਾ ਹੈ ਨਾ, ਦੋ ਫਾੜਿਆਂ 'ਚੋਂ ਇਸ ਤਰ੍ਹਾਂ ਆਵਾਜ਼ ਆਉਂਦੀ ਹੈ ਜਿਸ ਤਰ੍ਹਾਂ ਕਿਤੇ ਦੋ ਪਾਠੀ ਸਿੰਘ ਰਲ ਕੇ ਪਾਠ ਕਰ ਰਹੇ ਹੋਣ।
ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜਿਨ੍ਹਾਂ ਨੂੰ ਸਾਧੂਆਂ ਦਾ ਸੰਗ ਪ੍ਰਾਪਤ ਹੋ ਜਾਂਦਾ ਹੈ ਨਾ, ਸ੍ਰੀ ਗੁਰੂ ਨਾਨਕ ਪਾਤਸ਼ਾਹ ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਉਹ ਫਿਰ ਰੰਗ ਦੇ ਵਿੱਚ ਹੀ ਰਹਿੰਦੇ ਨੇ, ਰੰਗ ਮਾਣਦੇ ਨੇ। ਉਹਨਾਂ ਨੂੰ ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆ ਪ੍ਰਤਪਾਲ ਹੀ ਲੇਖੇ ਸਾਸ ਗਰਾਸ। ਉਹਨਾਂ ਦੇ ਲੇਖੇ ਫਿਰ ਪਰਮਾਤਮਾ ਦੇ ਨਾਂ ਦੇ ਲੱਗ ਜਾਂਦੇ ਨੇ ਤੇ ਉਹ ਹਰ ਵੇਲੇ ਹੀ ਦੁੱਖ ਦੇ ਵਿੱਚ ਵੀ ਆਨੰਦ ਮਾਣਦੇ ਨੇ ਤੇ ਸੁੱਖ ਦੇ ਵਿੱਚ ਵੀ ਆਨੰਦ ਮਾਣਦੇ ਨੇ। ਉਹਨਾਂ ਨੂੰ ਸਰੀਰਕ ਕਸ਼ਟ ਆ ਜਿਹੜਾ, ਉਹਨਾਂ ਨੂੰ ਕਸ਼ਟ ਨਹੀਂ ਕੋਈ ਪਹੁੰਚਾ ਸਕਦਾ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜੇਠ ਮਹੀਨਾ ਭਾਵੇਂ ਕਿੰਨਾ ਗਰਮੀ ਵਾਲਾ ਹੈ, ਕਿੰਨਾ ਵੱਡਾ ਮਹੀਨਾ ਹੈ, ਕਿੰਨੀ ਗਰਮੀ ਪੈਂਦੀ ਹੈ, ਇਹ ਉਹਨਾਂ ਵਾਸਤੇ ਜਿਹੜਾ ਨਾ ਜਿਨ੍ਹਾਂ ਦੇ ਭਾਗ ਦੇ ਉੱਤੇ ਮੱਥੇ ਤੇ ਮੱਥੇ ਲਿਖੇ ਹੋਏ ਆ ਨਾ, ਲੇਖ ਲਿਖੇ ਹੋਏ ਆ, ਉਹਨਾਂ ਵਾਸਤੇ ਰੰਗੀਲਾ ਹੀ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਉਸ ਪਰਮਾਤਮਾ ਦੇ ਨਾਂ ਨਾਲ ਜੁੜ ਕੇ ਚੱਲਦੇ ਨੇ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ, ਉਹਨਾਂ ਨੂੰ ਜਿਹੜਾ ਦੁੱਖ ਸੁੱਖ ਹੈ ਨਾ, ਉਹ ਪੋ ਨਹੀਂ ਸਕਦਾ। ਉਹ ਸਦਾ ਹੀ ਵਾਹਿਗੁਰੂ ਦੇ ਰੰਗ ਵਿੱਚ ਰਹਿੰਦੇ ਨੇ। ਇੱਕ ਵਾਰ ਦੀ ਗੱਲ ਹੈ, ਇੱਕ ਭਾਈ ਗੁਰਮੁਖ ਜੀ ਸੀ, ਸ੍ਰੀ ਗੁਰੂ ਮਹਾਰਾਜ ਜੀ ਕੋਲ ਆਏ। ਉਹਨਾਂ ਨੇ ਕਿਹਾ ਕਿ ਗੁਰਸਿੱਖ ਕੈਸਾ ਚਾਹੀਦਾ? ਉਹਨਾਂ ਕਿਹਾ ਤੁਸੀਂ ਗੁਜਰਾਤ ਚੱਲ ਜਾਓ, ਉੱਥੇ ਭਾਈ ਭਿਖਾਰੀ ਜੀ ਰਹਿੰਦੇ ਨੇ, ਉਹਨਾਂ ਕੋਲ ਚੱਲ ਜਾਓ, ਤੁਹਾਨੂੰ ਉਹ ਦੱਸਣਗੇ ਗੁਰਸਿੱਖ ਕੈਸਾ ਹੁੰਦਾ ਹੈ। ਉਹ ਭਾਈ ਗੁਰਸਿੱਖ ਸ਼ਾਮਾਂ ਨੂੰ ਪਹੁੰਚਿਆ। ਜਦੋਂ ਪਹੁੰਚਿਆ ਤੇ ਇੱਕ ਪਾਸੇ ਘਰ ਦੇ ਵਿੱਚ ਮਠਿਆਈਆਂ ਬਣ ਰਹੀਆਂ, ਹਲਵਾਈ ਲੱਗੇ, ਬੜੀਆਂ ਤਿਆਰੀਆਂ ਹੋ ਰਹੀਆਂ ਸੀ, ਤੇ ਦੂਜੇ ਪਾਸੇ ਜਿਹੜੇ ਭਾਈ ਭਿਖਾਰੀ ਜੀ ਸਨ ਨਾ, ਉਹ ਫੂੜੀ ਤਿਆਰ ਕਰ ਰਹੇ ਸਨ। ਫੂੜੀ ਇਹ ਹੁੰਦੀ ਹੈ ਕੋਈ ਕੱਖਾਂ ਕਾਨਿਆਂ ਦੀ ਬਣਾਈ ਹੁੰਦੀ ਆ, ਇੱਕ ਮੰਡ ਦੇ ਵਿੱਚ ਦੱਬ ਹੁੰਦੀ, ਦੱਬ ਦੀ ਬਣਾਉਂਦੇ ਨੇ, ਉਹ ਉਸ ਵਾਸਤੇ ਵਿਛਾਉਂਦੇ ਨੇ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਨਾ, ਉਸ ਨੂੰ ਮੰਜੇ ਤੋਂ ਲਾਹ ਕੇ ਉਹਦੇ ਤੇ ਪਾ ਦਿੰਦੇ ਨੇ। ਉਹਨੇ ਕਿਹਾ, ਭਾਈ ਜੀ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਤੇ ਤੁਸੀਂ ਫੂੜੀ ਤਿਆਰ ਕਰ ਰਹੇ ਹੋ। ਉਹਨਾਂ ਕਿਹਾ ਵੀ ਕੋਈ ਗੱਲ ਨਹੀਂ, ਇਹਦੀ ਵੀ ਜ਼ਰੂਰਤ ਹੈ। ਸਵੇਰੇ ਜੀ ਬਰਾਤ ਚੜ੍ਹੀ, ਸਭ ਕੁਝ ਹੋਇਆ, ਗਾਜੇ ਵਾਜੇ ਵੱਜੇ, ਲੰਗਰ ਪਾਣੀ ਲੋਕਾਂ ਨੇ ਛਕੇ, ਤੇ ਜਦੋਂ ਲੜਕਾ ਵਿਆਹ ਕੇ ਸ਼ਾਮਾਂ ਨੂੰ ਘਰ ਆਇਆ ਤੇ ਆ ਕੇ ਉਹਦਾ ਉਹਨੇ ਸਰੀਰ ਛੱਡ ਦਿੱਤਾ। ਤੇ ਭਗਤ ਜੀ ਨੇ ਉਹ ਕਿਹਾ ਵੀ ਇਹ ਫੂੜੀ ਤਿਆਰ ਹੈ, ਫੂੜੀ ਤੇ ਪਾ ਦਿਓ। ਉਹਨਾਂ ਨੇ ਕਿਹਾ ਭਾਈ ਗੁਰਮੁਖ ਜੀ ਨੇ, ਜੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਕਿ ਇਸ ਜੀਵ ਨੇ ਆਪਣਾ ਸਰੀਰ ਛੱਡ ਜਾਣਾ ਹੈ, ਨਹੀਂ ਰਹਿਣਾ, ਤੁਸੀਂ ਕੱਲ੍ਹ ਦੀ ਤਿਆਰੀ ਕਰਨ ਡਏ ਜੋ, ਫਿਰ ਤੁਸੀਂ ਇਹ ਹੋਣ ਕਿਉਂ ਦਿੱਤਾ? ਉਹਨਾਂ ਕਿਹਾ ਇਹ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਹੈ, ਅਸੀਂ ਇਹਦੇ ਵਿੱਚ ਜੇ ਕਰਾਮਾਤ ਹੈ ਨਾਮ ਕਹਿਰ ਦਾ, ਆਪਾਂ ਆਪਣੀ ਕਰਾਮਾਤ ਨਹੀਂ ਵਿਖਾਉਣੀ, ਗੁਰਸਿੱਖਾਂ ਨੂੰ ਵਰਜਿਤ ਹੈ। ਇਸ ਕਰਕੇ ਉਹਨਾਂ ਕਿਹਾ ਕਿ ਇਹ ਵਾਹਿਗੁਰੂ ਦਾ ਹੁਕਮ ਹੈ, ਅਸੀਂ ਉਹਦੇ ਹੁਕਮ ਦੇ ਵਿੱਚ ਰਹਿੰਦੇ ਹਾਂ। ਜਿੰਨੇ ਜੀਵਾਂ ਦੇ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕਣਾ ਸੀ, ਜੇ ਉਹ ਨਾ ਛਕਦੇ ਤੇ ਇਸ ਲੜਕੇ ਨੇ ਆਪਣਾ ਸਰੀਰ ਨਹੀਂ ਸੀ ਛੱਡਣਾ। ਸੋ ਇਹ ਗੁਰੂ ਮਹਾਰਾਜ ਗੁਰਬਾਣੀ ਹੈ ਨਾ ਜਿਹੜੀ, ਜਦੋਂ ਇਸ ਦੇ ਨਾਲ ਗੁਰਮੁਖ ਲੱਗਦੇ ਨੇ, ਉਹਨਾਂ ਨੂੰ ਫਿਰ ਦੁੱਖ ਸੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਕੁਛ ਬੋਲੀ ਜਾਵੇ, ਕੋਈ ਕੁਛ ਕਹੀ ਜਾਵੇ। ਹੁਣ ਵੀ ਜਦੋਂ ਤੁਸੀਂ ਸਵੇਰੇ ਉੱਠਦੇ ਜੋ, ਗੱਡੀ ਸਟਾਰਟ ਕਰਦੇ ਜੋ, ਮੋਟਰਸਾਈਕਲ ਸਟਾਰਟ ਕਰਦੇ ਜੋ, ਗੁਆਂਢੀ ਕਹਿੰਦੇ ਹੁੰਦੇ ਵੀ ਇਹਨਾਂ ਨੂੰ ਚੈਨ ਨਹੀਂ ਆਉਂਦਾ, ਸਾਰੀ ਰਾਤ ਤੁਰੇ ਰਹਿੰਦੇ ਆ, ਇਹ ਕਦੇ ਕੜਾਹ ਖਾਣ ਕਿਤੇ ਤੁਰ ਜਾਂਦੇ, ਕਦੇ ਕਿਤੇ ਤੁਰ ਜਾਂਦੇ ਆ। ਪਰ ਪਰਵਾਹ ਨਹੀਂ ਕਰਨੀ ਕਿਸੇ ਦੀ। ਜਿਹੜੇ ਗੁਰਸਿੱਖ ਚੱਲ ਪੈਂਦੇ ਨਾ, ਜਿਹੜੇ ਨਹੀਂ ਪਰਵਾਹ ਕਰਦੇ, ਗੁਰੂ ਮਹਾਰਾਜ ਅੱਗੇ ਹੋ ਕੇ ਉਹਨਾਂ ਦੀ ਬਾਂਹ ਫੜ ਲੈਂਦੇ ਨੇ, ਉਹਨਾਂ ਨੂੰ ਹਰ ਵੇਲੇ ਉਹਨਾਂ ਦੇ ਸਹਾਈ ਹੁੰਦੇ ਨੇ ਤੇ ਗੁਰਸਿੱਖ ਜਿਹੜੇ ਆ ਉਹ ਗੁਰਮੁਖ ਬਣ ਜਾਂਦੇ ਨੇ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਬੋਲਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਮਾਫ ਕਰਨ ਯੋਗ ਹੈ, ਮਾਫ ਕਰ ਦੇਣਾ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।